ਦੋਸਤੋ, ਜਦੋਂ ਤੁਸੀਂ ਫੇਸਬੁੱਕ ਤੇ ਲਗਾਤਾਰ ਰੀਲਾਂ ਅਪਲੋਡ ਕਰਦੇ ਰਹਿੰਦੇ ਆ ਤਾਂ ਫੇਸਬੁੱਕ ਤੁਹਾਨੂੰ ਖੁਦ ਨੋਟੀਫਾਈ ਕਰਦਾ, ਖੁਦ ਦੱਸਦਾ ਵੀ ਜਿਹੜੀ ਰੀਲ ਦੀ ਤੁਸੀਂ ਲੈਂਥ ਰੱਖਣੀ ਆ, ਉਹ ਕਿੰਨੇ ਤੋਂ ਕਿੰਨੇ ਦੇ ਸਮੇਂ ਦੇ ਵਿਚਾਲੇ ਰੱਖਣੀ ਆ ਕਿ ਤੁਹਾਡੀ ਰੀਲ ਜ਼ਿਆਦਾ ਵਾਇਰਲ ਹੋਵੇ। ਉਹ ਜਦੋਂ ਤੁਹਾਡੇ ਕੋਲ ਇਸ ਤਰ੍ਹਾਂ ਦਾ ਨੋਟੀਫਿਕੇਸ਼ਨ ਆਉਂਦਾ, ਉਹਨੂੰ ਖੋਲ੍ਹ ਕੇ ਦੇਖੋ ਜੀ, ਉਹਦੇ ਵਿੱਚ ਸਪੈਸ਼ਲੀ ਲਿਖਿਆ ਹੁੰਦਾ ਤੁਸੀਂ 15 ਤੋਂ 30 ਜਾਂ 30 ਤੋਂ 40 ਜਾਂ ਉਸ ਤੋਂ ਉੱਪਰ ਦੀ ਲੈਂਥ ਰੱਖਣੀ ਆ। ਉਹ ਤੁਹਾਡੇ ਹਿਸਾਬ ਨਾਲ ਅਲੱਗ-ਅਲੱਗ ਹੋਊਗੀ। ਆ ਉੱਪਰ ਤੁਸੀਂ ਸਕਰੀਨਸ਼ਾਟ ਦੇਖ ਸਕਦੇ ਹੋ, ਇਹ ਤੁਹਾਨੂੰ ਪੜ੍ਹ ਕੇ ਵੀ ਸੁਣਾਉਂਦੇ ਆ। "Your reels under 45 seconds are getting 466 more views than usually." ਇਹਨਾਂ ਦਾ ਕਹਿਣ ਦਾ ਮਤਲਬ ਆ ਜੀ ਫੇਸਬੁੱਕ ਦਾ, ਜਿਹੜੀ ਤੁਹਾਡੀ ਰੀਲ ਹੈਗੀ ਹੈ 45 ਸਕਿੰਟ ਦੇ ਅੰਦਰ, ਉਸ ਤੇ 466, ਮਤਲਬ ਕਾਫੀ ਪਰਸੈਂਟ ਬਾਕੀ, ਮਤਲਬ 15-30 ਸਕਿੰਟ ਦੀ ਅਪਲੋਡ ਕਰਦੇ ਆ ਜਿਹੜੀ, ਉਹਦੇ ਨਾਲੋਂ ਜ਼ਿਆਦਾ ਵਿਊ ਆ ਰਹੇ ਨੇ। ਤੇ ਇਹਨਾਂ ਨੂੰ ਜਦੋਂ ਮੈਂ ਇਸ ਨੋਟੀਫਿਕੇਸ਼ਨ ਨੂੰ ਓਪਨ ਕਰਕੇ ਦੇਖਦਾ ਤਾਂ ਇੱਥੇ ਲਿਖਿਆ ਜੀ ਕੰਟੈਂਟ ਲੈਂਥ, ਸਕਰੀਨਸ਼ਾਟ ਦੇਖ ਸਕਦੇ ਹੋ। ਇਹ 'ਚ ਲਿਖਿਆ ਜੀ 15 ਤੋਂ 30 ਸਕਿੰਟ ਦੀ ਜਿਹੜੀ ਤੁਸੀਂ ਰੀਲ ਅਪਲੋਡ ਕਰਦੇ ਹੋ ਵੀ ਉਹਦੀ ਲੈਂਥ 15 ਤੋਂ 30 ਸਕਿੰਟ ਰੱਖਦੇ ਆ, ਉਹਦੇ 'ਚ 9.1K, ਮਤਲਬ 9100, ਮਤਲਬ ਇਹਦੇ ਵਿੱਚ ਤੁਹਾਡੀ ਹੈਗੀ ਜਿਹੜੀ ਨਾ ਰੀਚ ਥੋੜ੍ਹੀ ਜਿਹੀ ਘੱਟ ਆ। ਉਸ ਤੋਂ ਬਾਅਦ ਤੁਸੀਂ ਇਹ ਲਾਈਨ ਵੇਖ ਰਹੇ ਹੋਵੋਗੇ, 30 ਤੋਂ 45 ਸਕਿੰਟ ਦੀ ਜਿਹੜੀ ਮੈਂ ਰੀਲ ਅਪਲੋਡ ਕਰ ਰਿਹਾ, ਮਤਲਬ ਟੋਟਲੀ ਡਾਟਾ ਚੈੱਕ ਕਰ ਰਿਹਾ ਫੇਸਬੁੱਕ, ਉਹਦੇ ਅੰਦਰ 51,000 ਦੀ ਰੀਚ ਹੈਗੀ ਆ। ਤੇ ਉਸ ਤੋਂ ਬਾਅਦ ਤੁਸੀਂ ਦੇਖ ਰਹੇ ਹੋਵੋਗੇ ਜਿਹੜੀ 15 ਸਕਿੰਟ ਤੋਂ ਥੱਲੇ ਆ, ਉਹਦੀ ਰੀਚ ਸਭ ਤੋਂ ਘੱਟ ਆ, 2.2K। ਇਸ ਤੋਂ ਤੁਸੀਂ ਇਹ ਮਤਲਬ ਅੰਦਾਜ਼ਾ ਲਗਾ ਸਕਦੇ ਹੋ, ਇਹ ਜ਼ਰੂਰੀ ਨਹੀਂ ਬਈ ਜਿਵੇਂ ਮੇਰੇ ਕੋਲ ਡਾਟਾ ਸ਼ੋਅ ਕਰ ਰਿਹਾ ਵੀ 30 ਤੋਂ 45 ਸਕਿੰਟ ਦੀ ਜਿਹੜੀ ਮੈਂ ਲੈਂਥ ਰੱਖੀ ਆ, ਮਤਲਬ ਜ਼ਰੂਰੀ ਨਹੀਂ ਤੁਹਾਡੇ ਕੋਲ ਵੀ ਸੇਮ ਹੋਵੇ। ਉਹ ਤਾਂ ਤੁਹਾਡੀ ਵੀਡੀਓ ਅਪਲੋਡ ਕਰਨ ਤੇ, ਰੀਲ ਅਪਲੋਡ ਕਰਨ ਤੇ ਆ ਵੀ ਤੁਹਾਡੀ ਰੀਲ 15 ਤੋਂ 30 ਸਕਿੰਟ ਜਾਂ 15 ਸਕਿੰਟ ਦੇ ਅੰਦਰ ਜੋ ਵਾਇਰਲ ਹੁੰਦੀ ਆ, ਉਸ ਹਿਸਾਬ ਨਾਲ ਫੇਸਬੁੱਕ ਡਿਟੈਕਟ ਕਰਦਾ ਤੇ ਤੁਹਾਨੂੰ ਡਾਟਾ ਭੇਜਦਾ। ਇਹ ਤੁਹਾਡਾ ਮਤਲਬ ਅਲੱਗ-ਅਲੱਗ ਹੋ ਸਕਦਾ। ਤੇ ਤੁਸੀਂ ਦੇਖ ਰਹੇ ਹੋਵੋਗੇ ਤੇ ਜੋ 15 ਸਕਿੰਟ ਤੋਂ ਥੱਲੇ ਦੀ ਆ ਰੀਲ, ਇਹਦਾ ਡਾਟਾ ਸਭ ਤੋਂ ਘੱਟ ਆ, ਮਤਲਬ ਇਸ 'ਤੇ ਸਭ ਤੋਂ ਜ਼ਿਆਦਾ ਵਿਊ ਆ। ਸਭ ਤੋਂ ਜ਼ਿਆਦਾ ਮਤਲਬ ਜੋ ਮੈਂ 30 ਤੋਂ 45 ਸਕਿੰਟ ਦੇ ਅੰਦਰ ਰੀਲ ਰੱਖੀ ਆ, ਉਹਦਾ ਮਤਲਬ ਸਭ ਤੋਂ ਵੱਧ ਵਿਊ ਆ ਰਹੇ ਨੇ। ਤੇ ਇੱਥੋਂ ਆਪਾਂ ਨੂੰ ਇਹ ਅੰਦਾਜ਼ਾ ਮਤਲਬ ਲੱਗ ਜਾਂਦਾ, ਥੋੜ੍ਹਾ ਆਈਡੀਆ ਇਹ ਹੋ ਜਾਂਦਾ ਵੀ ਅਗਲੀ ਵਾਰ ਜੇ ਮੈਂ ਕੋਈ ਰੀਲ ਪਾਊਂਗਾ, ਉਹਦੀ ਮੈਂ ਲੈਂਥ ਜੇਕਰ 30 ਤੋਂ 45 ਸਕਿੰਟ ਦੇ ਅੰਦਰ ਰੱਖੂੰਗਾ ਤਾਂ ਮੇਰੇ ਰੀਲ ਵਾਇਰਲ ਹੋਣ ਦੇ ਚਾਂਸ ਜ਼ਿਆਦਾ ਨੇ। ਸੋ ਤਾਂ ਕਹਿੰਦੇ ਆ ਵੀ ਫੇਸਬੁੱਕ ਦੇ ਨੋਟੀਫਿਕੇਸ਼ਨ ਨੂੰ ਜ਼ਰੂਰ ਚੈੱਕ ਕਰਿਆ ਕਰੋ, ਕਿਉਂਕਿ ਡਾਟਾ ਤੁਹਾਨੂੰ ਫੇਸਬੁੱਕ ਆਪ ਦੱਸ ਰਿਹਾ ਤੇ ਉਹਨੇ ਮਤਲਬ ਜਿਵੇਂ ਫੇਸਬੁੱਕ ਕਹਿ ਰਿਹਾ, ਉਹਨਾਂ ਦੇ ਅਕੋਰਡਿੰਗ ਕੰਮ ਕਰਿਆ ਕਰੋ। ਆ ਨੀਚੇ ਲਿਖਿਆ ਜੀ ਟਰਾਈ ਪੋਸਟਿੰਗ ਮੋਰ, ਉਹਨਾਂ ਨੇ ਸਪੈਸ਼ਲੀ ਲਿਖਿਆ ਮੋਰ 30 ਤੋਂ 45 ਸਕਿੰਟ ਰੀਲ ਦਿਸ ਵੀਕ, ਇਸ ਹਫਤੇ ਦੇ ਵਿੱਚ ਉਹਨਾਂ ਨੇ ਹਫਤੇ ਦਾ ਡਾਟਾ ਦਿੱਤਾ ਜੀ। You received, ਮਤਲਬ ਸੇਮ ਉਹੀ ਲਿਖਿਆ। ਸੋ ਇਸ ਤੋਂ ਅੰਦਾਜ਼ਾ ਇਹ ਹੁੰਦਾ ਕਿ ਮੈਂ ਜੋ ਵੀ ਇਸ ਤੋਂ ਬਾਅਦ ਰੀਲ ਅਪਲੋਡ ਕਰੂੰਗਾ, ਉਹਦੀ ਲੈਂਥ ਜੇਕਰ 30 ਤੋਂ 45 ਸਕਿੰਟ ਦੇ ਅੰਦਰ ਰੱਖੂੰਗਾ ਤਾਂ ਰੀਲ ਵਾਇਰਲ ਹੋਣ ਦੇ ਚਾਂਸ ਥੋੜ੍ਹੇ ਜ਼ਿਆਦਾ ਨੇ। ਠੀਕ ਆ ਜੀ। ਤੇ ਫੇਸਬੁੱਕ ਦੀਆਂ ਇਸ ਤਰ੍ਹਾਂ ਇੰਸਟਰਕਸ਼ਨ ਨੂੰ ਫੋਲੋ ਕਰਿਆ ਕਰੋ। ਧੰਨਵਾਦ।